ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਿਯਾਜ ਵਾਰਸੀ ਹੈ ਜੀ। ਮੈਂ ਢੰਡਾਰੀ ਕਲਾਂ ਤੋਂ, ਲੁਧਿਆਣਾ ਤੋਂ ਰਹਿਣ ਵਾਲਾ ਅਤੇ ਮੇਰੇ ਬੈਕ ਦੇ ਵਿੱਚ ਪੇਨ ਸੀਗੀ ਜੀ ਅਤੇ ਮੈਂ ਬਹੁਤ ਇੰਗਲਿਸ਼ ਦਵਾਈਆਂ ਖਾਧੀਆਂ, ਠੀਕ ਹੈ, ਬਟ ਮੈਨੂੰ ਨਹੀਂ ਸੈਟਿੰਗ ਆਈ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਕਿਸੇ ਮੇਰੇ ਰਿਲੇਟਿਵ ਨੇ ਦੱਸਿਆ ਕਿ ਲੁਧਿਆਣੇ ਡਾਕਟਰ ਸ਼ਾਰਦਾ ਜੀ ਨੂੰ ਮਿਲੋ, ਉਹ ਆਯੁਰਵੈਦਿਕ ਦਵਾਈ ਦਿੰਦੇ ਨੇ, ਠੀਕ ਹੈ। ਉਹ ਉਹਨਾਂ ਦੀ ਦਵਾਈ ਖਾਣ ਦੇ ਨਾਲ ਬਹੁਤ ਜ਼ਿਆਦਾ ਸੈਟਿੰਗ ਆਈ ਮੈਨੂੰ। ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਸੱਤਰ ਪਰਸੈਂਟ ਮੇਰਾ ਪ੍ਰੋਬਲਮ ਸੈੱਟ ਹੁੰਦੀ ਗਈ, ਠੀਕ ਹੈ। ਉਸ ਤੋਂ ਬਾਅਦ ਹੌਲੀ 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 ਬਹੁਤ ਸੈੱਟ ਹੁੰਦਾ ਗਿਆ ਮੈਂ। ਉਸ ਤੋਂ ਬਾਅਦ ਮੈਂ ਤਿੰਨ ਤੋਂ ਚਾਰ ਮਹੀਨੇ ਤੱਕ ਦਵਾਈ ਖਾਧੀ, ਤਿੰਨ ਤੋਂ ਚਾਰ ਮਹੀਨੇ ਤੱਕ ਦਵਾਈ ਖਾਧੀ। ਹੁਣ ਮੈਨੂੰ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ ਹੈਗੀ ਅਤੇ ਹੁਣ ਮੈਨੂੰ ਬਹੁਤ ਇੱਕ ਨੰਬਰ ਡਾਕਟਰ ਨੇ। ਇੱਕ ਵਾਰੀ ਜੋ ਕਿਸੇ ਦੇ ਵੀ ਤੁਹਾਡੇ ਦਰਦ ਆ ਕਿਸੇ ਵੀ ਜੋੜ ਦੇ ਵਿੱਚ, ਤੁਸੀਂ ਇੱਕ ਵਾਰ ਲੁਧਿਆਣੇ ਆਓ, ਜੇ ਕਿਤੇ ਤੁਸੀਂ ਬਾਹਰ ਹੋ ਜਾਂ ਲੁਧਿਆਣੇ ਦੇ, ਤੁਸੀਂ ਲੁਧਿਆਣੇ ਦੇ ਵਿੱਚ ਇੱਕ ਵਾਰ ਡਾਕਟਰ ਸ਼ਾਰਦਾ ਜੀ ਨੂੰ ਦਿਖਾਓ। ਦਿਖਾਉਣ ਤੋਂ ਬਾਅਦ ਤੁਹਾਨੂੰ ਖੁਦ ਹੀ ਪਤਾ ਚੱਲ ਜਾਊਗਾ ਕਿ ਕਿੰਨੀ ਸਹੀ ਦਵਾਈ ਕਰਦੇ ਨੇ ਉਹ, ਠੀਕ ਹੈ। ਬਾਕੀ ਤੁਸੀਂ ਇੱਕ ਵਾਰ ਮਿਲੋ ਅਤੇ ਤੁਹਾਨੂੰ ਇੱਕ ਵਾਰੀ ਰਿਜ਼ਲਟ ਲੈ ਕੇ ਦੇਖੋ ਉਹਨਾਂ ਤੋਂ। ਸਤਿ ਸ਼੍ਰੀ ਅਕਾਲ।